ਆਹ ਤੁਸੀਂ ਵੇਖੋ, ਲੋਕ ਕਹਿੰਦੇ ਡਿਵੈਲਪਮੈਂਟ ਨਹੀਂ ਹੋਈ, ਤੇ ਤਿੰਨ ਪੁਲ ਤੇ ਸਾਡੇ ਇਲਾਕੇ 'ਚ ਹੀ ਬਣ ਗਏ ਨੇ। ਬਾਕੀ punjab ਜੋ ਬਣਿਆ, ਤੁਸੀਂ ਕਿਤੇ ਬਾਅਦ ਸਟੱਡੀ ਕਰ ਲਿਓ। ਸੋ ਤਿੰਨ ਪੁਲ ਇੱਥੇ ਬਣ ਰਹੇ ਨੇ ਜਿਹਦੀ ਬਹੁਤ ਲੋੜ ਸੀਗੀ।
ਤੇ ਸਾਡੇ ਇਸ ਪ੍ਰੋਜੈਕਟ ਵਾਸਤੇ 61 ਲੱਖ ਤੇ 49 ਹਜ਼ਾਰ ਰੁਪਇਆ ਜਿਹੜਾ ਸੀਗਾ, 61 ਕਰੋੜ ਤੇ 49 ਲੱਖ ਰੁਪਇਆ ਮਨਜ਼ੂਰ ਕੀਤਾ ਔਰ ਜਿਹਦੇ ਨਾਲ ਜਿਹੜਾ ਕਾਫੀ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਮੁਸ਼ਕਲ ਜਿਹੜੀ ਆ ਉਹ ਪੇਸ਼ ਆਉਂਦੀ ਸੀਗੀ। ਸੋ ਡਾਕਟਰ ਸਾਹਿਬ ਨੇ ਬੜੀ ਮਿਹਨਤ ਕੀਤੀ ਕਿ ਇਹਨੂੰ ਪਾਸ ਕਰਵਾਇਆ ਜਾਵੇ। ਦੇਖੋ ਜੀ, ਸਭ ਤੋਂ ਪਹਿਲਾਂ ਤੇ ਤੁਹਾਡਾ ਸਾਰਿਆਂ ਦਾ, ਮੀਡੀਆ ਸਾਥੀ ਜਿੰਨੇ ਵੀ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਸਾਡਾ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਤੁਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ ਹਾਜ਼ਰ ਹੋਏ ਹੋ। ਸੋ ਅੱਜ ਅਸੀਂ ਇੱਕ ਜਿਹੜਾ ਅੰਮ੍ਰਿਤਸਰ ਸਾਊਥ ਦੇ ਵਿੱਚ ਇਲਾਕਾ ਪੈਂਦਾ ਹੈ, ਸਾਡੇ ਮਾਨਯੋਗ ਐਮਐਲਏ ਸਾਹਿਬ ਸਰਦਾਰ ਇੰਦਰਬੀਰ ਸਿੰਘ ਨਿੱਝਰ ਸਾਹਿਬ, ਇਹਨਾਂ ਦੀ ਬੜੇ ਲੰਬੇ ਸਮੇਂ ਤੋਂ ਇੱਕ ਡਿਮਾਂਡ ਸੀਗੀ ਕਿ ਸਾਡੀ ਇਹ ਜਿਹੜੀ ਜਿੱਥੇ ਆਪਾਂ ਬੈਠੇ ਆ, ਇੱਥੇ ਇੱਕ A12 ਦੇ ਉੱਤੇ ਚੌਥੀ ਸਾਈਡ ਜਿਹੜੀ ਆ ਉਹ ਰਹਿੰਦੀ ਸੀਗੀ ਬਣਨ ਵਾਲੀ। ਤਿੰਨ ਸਾਈਡ ਸਾਡੀਆਂ ਬਣ ਚੁੱਕੀਆਂ ਨੇ, ਇੱਥੋਂ ਸੁਲਤਾਨਵਿੰਡ ਰੋਡ ਨੂੰ ਜਿਹੜੀ ਜੀਟੀ ਰੋਡ ਤੇ ਚਲੇ ਜਾਂਦੀ ਹੈ, ਇਧਰੋਂ ਅੱਗੇ ਚੱਬਾ ਸਾਈਡ, ਇਧਰੋਂ ਸ਼ਹਿਰ ਦੇ ਵਿੱਚ। ਪਰ ਇਹ ਜਿਹੜੀ ਚੌਥੀ ਸਾਈਡ ਸੀਗੀ ਉਹ ਰੁਕੀ ਪਈ ਸੀਗੀ ਕਾਫੀ ਲੰਬੇ ਸਮੇਂ ਤੋਂ ਔਰ ਜਿਹਦੇ ਨਾਲ ਜਿਹੜਾ ਕਾਫੀ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਮੁਸ਼ਕਲ ਜਿਹੜੀ ਆ ਉਹ ਪੇਸ਼ ਆਉਂਦੀ ਸੀਗੀ। ਸੋ ਡਾਕਟਰ ਸਾਹਿਬ ਨੇ ਬੜੀ ਮਿਹਨਤ ਕੀਤੀ ਕਿ ਇਹਨੂੰ ਪਾਸ ਕਰਵਾਇਆ ਜਾਵੇ। ਸੋ ਅਸੀਂ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨਾਲ ਗੱਲਬਾਤ ਕੀਤੀ ਔਰ ਉਹਨਾਂ ਨੇ ਬੜੀ ਫਰਾਖਦਿਲੀ ਦਿਖਾਈ ਤੇ ਸਾਡੇ ਇਸ ਪ੍ਰੋਜੈਕਟ ਵਾਸਤੇ 61 ਲੱਖ ਤੇ 49 ਹਜ਼ਾਰ ਰੁਪਇਆ ਜਿਹੜਾ ਸੀਗਾ, 61 ਕਰੋੜ ਤੇ 49 ਲੱਖ ਰੁਪਇਆ ਮਨਜ਼ੂਰ ਕੀਤਾ ਔਰ ਲਗਭਗ ਇਹ ਪ੍ਰੋਜੈਕਟ ਦੀ ਕੁੱਲ ਲੰਬਾਈ ਜਿਹੜੀ ਆ ਉਹ 6 ਕਿਲੋਮੀਟਰ ਆ, ਜਿਹਦੇ ਵਿੱਚੋਂ 550 ਮੀਟਰ ਦਾ ਜਿਹੜਾ ਰੇਲਵੇ ਓਵਰਬ੍ਰਿਜ ਆ, ਬਾਕੀ ਜਿਹੜੀ ਆ ਨਾਲ ਐਡਜੋਇਨਿੰਗ ਇਹਦੇ ਰੋਡ ਆ ਔਰ ਇਹਦੇ ਨਾਲ ਸਾਨੂੰ ਕਾਫੀ ਸਿੱਧਾ ਜਿਹੜਾ ਉਹ ਫਾਇਦਾ ਹੋਊਗਾ। ਔਰ ਅੰਮ੍ਰਿਤਸਰ ਤੋਂ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ, ਬਾਰਡਰ ਦੇ ਨਾਲ ਲੱਗਦੇ ਪਿੰਡ ਜਿਵੇਂ ਵਲਟੋਹਾ ਐਂਡ ਝਬਾਲ ਜਿਹੜੇ ਜਾਣ ਵਾਲੇ ਲੋਕ ਨੇ, ਉਹ ਸਿੱਧੇ ਹੀ ਫਿਰ ਇਸ ਰੋਡ ਥਾਣੀ ਜਿਹੜੇ ਆ ਉਹ ਕਨੈਕਟੀਵਿਟੀ ਜਿਹੜੀ ਆ ਉਹ ਬਣ ਜੂਗੀ ਔਰ ਕਾਫੀ ਸੁਖਾਲਾ ਹੋ ਜਾਊਗਾ ਲੋਕਾਂ ਦਾ ਸਫ਼ਰ। ਔਰ ਨਾਲ ਦੇ ਨਾਲ ਜਿਹੜੀ ਕੰਜੈਸ਼ਨ ਹੋ ਜਾਂਦੀ ਆ, ਕਈ ਥਾਵਾਂ ਤੇ ਜਾਮ ਲੱਗਦੇ ਨੇ ਜਦੋਂ ਲੋਕ ਇੱਧਰ ਦੀ ਉੱਪਰੋਂ ਦੀ ਜਾਂਦੇ ਨੇ, ਉਹ ਜਾਮ ਤੋਂ ਵੀ ਸਾਨੂੰ ਬਹੁਤ ਜ਼ਿਆਦਾ ਜਿਹੜੀ ਆ ਉਹ ਰਾਹਤ ਮਿਲੂਗੀ ਔਰ ਆਵਾਜਾਈ ਦੇ ਵਿੱਚ ਪੂਰੀ ਤਰ੍ਹਾਂ ਸਾਨੂੰ ਇਹ ਜਿਹੜਾ ਫੋਰਥ ਲੈਗ ਜਿਹੜੀ ਬਣਨ ਜਾ ਰਹੀ ਆ, ਸਾਨੂੰ ਬਹੁਤ ਫਾਇਦਾ ਦੇਵੇਗੀ।
ਕਈ ਥਾਵਾਂ ਤੇ ਪੁਲ ਅਧੂਰੇ ਚੱਲ ਰਹੇ ਨੇ, ਜਿਵੇਂ ਵੱਲੇ ਵਾਲੀ ਸਾਈਡ ਦੇ ਪੁਲ ਉਹਦਾ ਕਾਫੀ ਸਮਾਂ ਹੋ ਗਿਆ ਜੀ, ਉਹ ਵੀ ਬਹੁਤ ਦਿੱਕਤ।
ਦੇਖੋ, ਉਹਨੂੰ ਵੀ ਅਸੀਂ ਦੇਖ ਰਹੇ ਹਾਂ। ਮੈਂ ਹਾਂ, ਬਿਲਕੁਲ, ਉਹਨੂੰ ਵੀ ਸਪੀਡ ਅਪ ਕਰਵਾ ਰਹੇ ਆ।
ਦਾ ਸਾਹਮਣਾ ਕਰਨਾ ਪਿਆ।
ਇੱਕ ਡਾਕਟਰ ਸਾਹਿਬ ਹੁਣਾਂ ਦਾ ਇਹ ਸੁਲਤਾਨਵਿੰਡ ਰੋਡ ਵਾਲਾ ਪੁਲ ਸੈਟ ਜਿਹੜਾ ਸੀਗਾ, ਉਹ ਵੀ ਜਿਹੜਾ ਆਲਮੋਸਟ 82% ਕੰਪਲੀਟ ਹੋ ਚੁੱਕਾ ਹੈ ਜੀ। ਮੈਂ ਉਦੋਂ ਕਹਿ ਕੇ ਗਿਆ ਸੀਗਾ ਕਿ ਵੈਸੇ ਤਾਂ ਸਾਡੀ 30 ਜੂਨ 26 ਤੱਕ ਉਹਦੀ ਡੇਟ ਆ ਉਹਨੂੰ ਬਣਾਉਣ ਦੀ, ਪਰ ਅਸੀਂ ਉਹਨੂੰ ਥੋੜਾ ਜਲਦੀ ਜਿਹੜਾ ਆ ਉਹ ਕੰਪਲੀਟ ਕਰਨ ਜਾ ਰਹੇ ਹਾਂ। ਹਾਰਡਲੀ ਅਸੀਂ ਜਨਵਰੀ ਦੇ ਵਿੱਚ ਵਿੱਚ ਇਹ ਪੁਲ ਜਿਹੜਾ ਆ ਸੁਲਤਾਨਵਿੰਡ ਵਾਲਾ, ਉਹ ਵੀ ਬੜੀ ਡਾਕਟਰ ਸਾਹਿਬ ਨੇ ਮਿਹਨਤ ਕੀਤੀ ਸੀਗੀ ਔਰ ਉਹ ਵੀ।
ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਸਾਡੇ ਮਿਨਿਸਟਰ ਸਾਹਿਬ, PWD minister ਸਾਹਿਬ, ਸਾਡੇ ਹਰਭਜਨ ਸਿੰਘ ETO ਸਾਹਿਬ, ਜੋ ਮੇਰੇ ਛੋਟੇ ਵੀਰ ਨੇ ਔਰ ਕਦੇ ਕਿਸੇ ਕੰਮ ਨੂੰ ਨਾ ਨਹੀਂ ਕਰਦੇ। ਆਹ ਤੁਸੀਂ ਵੇਖੋ, ਲੋਕ ਕਹਿੰਦੇ ਡਿਵੈਲਪਮੈਂਟ ਨਹੀਂ ਹੋਈ ਤੇ ਤਿੰਨ ਪੁਲ ਤੇ ਸਾਡੇ ਇਲਾਕੇ 'ਚ ਹੀ ਬਣ ਗਏ ਨੇ। ਬਾਕੀ punjab ਜੋ ਬਣਿਆ ਤੁਸੀਂ ਕਿਤੇ ਬਾਅਦ ਸਟੱਡੀ ਕਰ ਲਿਓ। ਸੋ ਤਿੰਨ ਪੁਲ ਇੱਥੇ ਬਣ ਰਹੇ ਨੇ ਜਿਹਦੀ ਬਹੁਤ ਲੋੜ ਸੀਗੀ। ਟ੍ਰੈਫਿਕ ਜਾਮ ਹੋ ਰਹੇ ਸੀਗੇ ਔਰ ਅੱਗੇ ਜਾ ਕੇ ਟ੍ਰੈਫਿਕ ਹੋਰ ਜਾਮ ਹੋਇਆ ਕਰਨਾ ਸੀਗਾ। ਸੋ ਅਸੀਂ ਇਹਨਾਂ ਦੇਣਾ ਨਹੀਂ ਦੇ ਸਕਦੇ। ਇਹਨਾਂ ਨੇ ਜੋ ਕੀਤਾ ਸਾਡੇ ਵਾਸਤੇ, ਮਾਨ ਸਾਹਿਬ ਨੇ ਪਰਮਿਸ਼ਨਾਂ ਦਿੱਤੀਆਂ ਨੇ, ਦੋਵਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਸੜਕ ਜਿਹੜੀ ETO ਸਾਹਿਬ ਮੈਂਸ਼ਨ ਕਰਨੀ ਭੁੱਲ ਗਏ ਨੇ ਕਿ ਤਰਨਤਾਰਨ ਵਾਲੀ ਸੜਕ ਤੇ 4 ਲੇਨ ਹੋ ਰਹੀ ਹੈ, ਲੇਕਿਨ ਜਿੱਥੇ ਪੁਲ ਉਤਰਦਾ ਤਰਨਤਾਰਨ ਸਾਈਡ ਜਾ ਕੇ ਉੱਥੋਂ ਲੈ ਕੇ ਸ਼ਹੀਦਾਂ ਸਾਹਿਬ ਤੱਕ ਇਹ ਵੀ ਸੜਕ ਚੌੜੀ ਕੀਤੀ ਜਾ ਰਹੀ ਹੈ। ਵਿਚਕਾਰ ਜਿਹੜਾ ਡਰੇਨ ਬਣੀ ਉਹਨੂੰ ਹਟਾ ਕੇ ਉੱਥੇ ਵੀ ਸੜਕ ਬਣ ਰਹੀ ਹੈ। ਸੋ ਬਹੁਤ ਛੇਤੀ ਤੁਸੀਂ ਅਗਲੇ ਕੁਝ ਮਹੀਨਿਆਂ 'ਚ ਇਹ ਵੀ ਸਾਰਾ ਰਸਤਾ ਜਿਹੜਾ ਜਿੱਥੇ ਸ਼ਰਧਾਲੂ ਬਹੁਤ ਆਉਂਦੇ ਨੇ, ਦੂਰੋਂ ਦੂਰੋਂ ਆਉਂਦੇ ਨੇ, ਉਹ ਤੁਹਾਨੂੰ ਰਸਤਾ ਬਹੁਤ ਖੁੱਲ੍ਹਾ ਔਰ ਬਹੁਤ ਸੋਹਣਾ ਮਿਲੇਗਾ। ਇੱਕ ਮੈਂ ਗੱਲ ਐਡ ਕਰਨੀ ਚਾਹਾਂਗਾ ਕਿ ਡੰਪ ਜਿਹੜਾ ਕਿ ਬਿਲਕੁਲ ਸਾਡੇ ਤੋਂ ਇੱਥੋਂ 200 ਗਜ ਦੂਰ ਆ ਔਰ ਉਹ ਬਹੁਤ ਹੀ ਨਰਕ ਲੋਕਾਂ ਦੀ ਜ਼ਿੰਦਗੀ ਜਿਹੜੇ ਲਾਗੇ ਰਹਿੰਦੇ ਆ। ਸੋ ਸਾਡੀ ਸਰਕਾਰ ਨੇ, ਸਾਡੇ ਬੈਠੇ ਨੇ ਮੇਅਰ ਸਾਹਿਬ ਬੈਠੇ ਨੇ, ਮੋਦੀ ਭਾਟੀਆ ਜੀ ਬੈਠੇ ਨੇ ਔਰ ਕਾਰਪੋਰੇਸ਼ਨ ਨੇ ਮਿਲ ਕੇ ਇਹਨਾਂ ਨੇ ਉਹਦਾ ਵੀ ਠੇਕਾ ਲਗਾਤਾ, ਉਹ ਵੀ ਕੰਮ ਚੱਲ ਪਿਆ। ਉਹ 'ਚ 11 ਲੱਖ ਟਨ ਸਾਫ਼ ਕਰਨਾ, 1 ਲੱਖ ਟਨ ਸਾਫ਼ ਹੋ ਚੁੱਕਾ ਹੈ। ਸੋ ਅਗਲੇ 8-10 ਮਹੀਨਿਆਂ ਤੁਸੀਂ ਵੇਖੋਗੇ ਕੂੜੇ ਦੇ ਢੇਰ ਨਜ਼ਰ ਨਹੀਂ ਆਉਣਗੇ। ਉਹਨੂੰ ਪੱਧਰਾ ਕਰਕੇ ਮਿੱਟੀ ਪਾ ਕੇ ਉੱਤੇ ਬਾਗ ਬਗੀਚਾ, ਕੋਈ ਬਹਿਣ ਖਲੋਣ ਦੀ ਥਾਂ, ਸੈਰ ਕਰਨ ਥਾਂ ਬਣਾਈ ਜਾਏਗੀ। ਸੋ ਬਹੁਤ ਜਲਦੀ ਤੁਸੀਂ ਇਸ ਇਲਾਕੇ ਦਾ ਬਿਲਕੁਲ ਨੁਹਾਰ ਬਦਲੀ ਵੇਖੋਗੇ। ਔਰ ਚੌਥੀ ਗੱਲ,
ਸਰ, ਇਹ ਸੜਕ ਨਿਰਮਾਣ ਕਿੰਨੇ ਚਿਰ ਤੱਕ, ਪ੍ਰੋਜੈਕਟ ਕਿਹੜਾ ਹੈ, ਕਿੰਨੇ ਚਿਰ ਤੱਕ ਹੋ ਜਾਏਗਾ ਜੀ ਇਹ ਕਿਹੜਾ ਨਿਰਮਾਣ?
ਕਿਹੜਾ ਪੁਲ ਵਾਲਾ?
ਹਾਂਜੀ।
ਇਹ ਦੱਸਿਆ ETO ਸਾਹਿਬ ਨੇ ਦੱਸਿਆ ਕਿ 2 ਸਾਲ ਦਾ ਪ੍ਰੋਜੈਕਟ ਹੈ, ਅਸੀਂ 1.5 ਸਾਲ 'ਚ ਪੂਰਾ ਕਰਨਾ ਚਾਹਾਂਗੇ। ਔਰ ਕਿਉਂਕਿ ਜਿਹੜਾ ਸੁਲਤਾਨਵਿੰਡ ਵਾਲਾ ਪੁਲ ਹੈ ਉਹ 2 ਸਾਲ ਦਾ ਸੀ, ਲੇਕਿਨ 1.5 ਸਾਲ 'ਚ ਪੂਰਾ ਹੋ ਚੱਲਿਆ। ਸੋ ਅਸੀਂ ਆਪਣੇ ਵਾਅਦੇ ਤੇ ਪੂਰੇ ਉਤਰਦੇ ਹਾਂ, ਸਾਡੀ ਸਰਕਾਰ ਵਾਅਦੇ ਪੂਰੇ ਉਤਰਦੀ ਹੈ ETO ਸਾਹਿਬ ਦੀ ਰਹਿਨੁਮਾਈ ਦੇ ਥੱਲੇ।